ਨੂੰ ਪੰਜਾਬ 'ਚ ਨਵੀਂ ਖੇਤਰੀ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ। MP ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ amritpal singh, Khadur ਸਾਹਿਬ ਤੋਂ ਵੱਡੇ ਫਰਕ ਨਾਲ ਜਿੱਤੇ, ਉਹ ਇਸ ਵਾਰ ਕਾਨਫਰੰਸ ਵੀ ਕਰਨਗੇ ਤੇ ਨਵੀਂ ਪਾਰਟੀ ਦਾ ਐਲਾਨ ਵੀ ਹੋਵੇਗਾ। ਤਾਂ ਪੰਜਾਬ ਦੇ ਲੋਕ ਕੀ ਇਸ ਪਾਰਟੀ ਦਾ ਸਾਥ ਦੇਣਗੇ? ਕਿਹੜੇ ਲੋਕ ਇਸ ਪਾਰਟੀ ਦਾ ਸਾਥ ਦੇਣਗੇ ਜਾਂ ਫਿਰ ਇਹ ਨਵਾਂ ਅਕਾਲੀ ਦਲ ਬਣਨ ਜਾ ਰਿਹਾ? ਸਵਾਲ ਬਹੁਤ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਵੇਲੇ ਜੋ ਅਕਾਲੀ ਦਲ ਹੈ ਉਹ ਉਲਝਿਆ ਹੋਇਆ। ਅਕਾਲੀ ਦਲ ਦੀ ਤਾਣੀ ਬਾਣੀ ਇਸ ਵੇਲੇ ਉਲਝੀ ਹੋਈ ਹੈ, ਜਿੱਥੇ ਇੱਕ ਪਾਸੇ ਅਕਾਲੀ ਦਲ ਦੇ ਆਪਣੇ ਹੀ ਆਗੂ ਬਾਗੀ ਨੇ ਤੇ ਅਕਾਲ ਤਖਤ ਸਾਹਿਬ ਤੇ ਪਹੁੰਚੇ ਹੋਏ ਨੇ ਤੇ ਉਹ ਦੁਬਾਰਾ ਤੋਂ ਕਹਿ ਰਹੇ ਨੇ ਕਿ ਅਸਤੀਫੇ ਮਨਜ਼ੂਰ ਕੀਤੇ ਜਾਣ। ਤੇ ਹੁਣ ਜੋ ਇੱਕ ਨਵਾਂ ਆਗਾਜ਼, ਖਾਸ ਕਰ MP amritpal singh, ਹਾਲਾਂਕਿ ਇਹ ਵੀ ਦੇਖਣਾ ਹੋਏਗਾ ਕਿ sarbjeet singh khalsa ਵੀ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ, ਕਿਉਂਕਿ ਦੋ ਸੀਟਾਂ ਜੇਕਰ ਦੇਖੀਆਂ ਜਾਣ ਪੰਜਾਬ ਦੇ ਵਿੱਚ, ਖਡੂਰ ਸਾਹਿਬ ਅਤੇ ਫਰੀਦਕੋਟ, ਦੋਹੇ ਲੋਕ ਸਭਾ ਦੇ ਵਿੱਚ ਵੱਡੇ ਫਰਕ ਦੇ ਨਾਲ ਜੇਤੂ ਰਹੇ ਸੀ, ਚਾਹੇ sarbjeet singh khalsa ਹੋਣ ਆਜ਼ਾਦ ਤੌਰ ਤੇ ਤੇ ਚਾਹੇ amritpal singh ਹੋਣ। ਤਾਂ ਨਵੀਂ ਸਿਆਸਤ ਦਾ ਕੀ ਆਗਾਜ਼ ਹੋਣ ਜਾ ਰਿਹਾ ਹੈ ਪੰਜਾਬ ਦੇ ਵਿੱਚ? ਕੀ ਇਹ ਫਿਰ ਸਾਰੀਆਂ ਵਿਧਾਨ ਸਭਾ ਚੋਣਾਂ ਵੀ ਲੜੀਆਂ ਜਾਣਗੀਆਂ? ਕਿਉਂਕਿ ਜੇਕਰ ਖੇਤਰੀ ਪਾਰਟੀ ਬਣੇਗੀ ਤਾਂ ਫਿਰ ਇਹ ਨਿਸ਼ਚਿਤ ਤੌਰ ਤੇ ਸਿਆਸਤ ਦੇ ਵਿੱਚ ਐਂਟਰੀ ਹੋਏਗੀ। ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਲੜੀਆਂ ਜਾਣਗੀਆਂ ਇਸ ਧੜੇ ਦੇ ਵੱਲੋਂ, ਪਰ ਜਦੋਂ ਸਿਆਸੀ ਪਾਰਟੀ ਦੀ ਗੱਲ ਆਉਂਦੀ ਹੈ, ਖੇਤਰੀ ਪਾਰਟੀ ਦੀ ਗੱਲ ਆਉਂਦੀ ਹੈ, ਤਾਂ ਉਸ ਵੇਲੇ ਅਕਾਲੀ ਦਲ ਇਹ ਰਿਪਰੈਜ਼ੈਂਟ ਕਰਦਾ ਹੈ ਕਿ ਅਸੀਂ ਪੰਜਾਬ ਦੀ ਖੇਤਰੀ ਪਾਰਟੀਆਂ, ਅਸੀਂ ਪੰਜਾਬ ਦੀ ਰੀਜਨਲ ਪਾਰਟੀਆਂ। ਪਰ ਹੁਣ ਇੱਕ ਨਵੀਂ ਤਿਆਰੀ, ਮਾਘੀ ਮੇਲੇ ਮੌਕੇ ਇਹ ਐਲਾਨ ਹੋਣ ਜਾ ਰਿਹਾ ਹੈ। ਕਿੱਡਾ ਵੱਡਾ ਇਕੱਠ ਹੋਏਗਾ ਇਹ ਸਮਾਂ ਦੱਸੇਗਾ, ਪਰ ਪੰਜਾਬ ਦੇ ਵਿੱਚ ਅਜਿਹੇ ਐਕਸਪੈਰੀਮੈਂਟ ਹੁੰਦੇ ਰਹੇ ਨੇ। ਜੇਕਰ ਤੁਹਾਡੇ ਯਾਦ ਹੋਵੇ ਤਾਂ PPP ਵੀ ਨਵੀਂ ਪਾਰਟੀ ਆਈ ਸੀ, ਪੰਜਾਬ ਦੇ ਲੋਕਾਂ ਨੇ ਉਸ ਵੇਲੇ ਕਾਫੀ ਸਾਥ ਦਿੱਤਾ ਮਨਪ੍ਰੀਤ ਸਿੰਘ ਬਾਦਲ ਦਾ, ਤੇ ਮਨਪ੍ਰੀਤ ਸਿੰਘ ਬਾਦਲ ਦਾ ਪਤੰਗ ਉਦੋਂ ਉੱਡਿਆ ਵੀ, 7% ਵੋਟ ਸ਼ੇਅਰ ਲੈ ਕੇ ਗਏ ਪਹਿਲੀ ਵਾਰ, ਹਾਲਾਂਕਿ ਚਾਹੇ ਵਿਧਾਇਕ ਕੋਈ ਨਹੀਂ ਜਿੱਤਿਆ। ਪਰ ਜੇਕਰ ਹੁਣ amritpal singh ਦੀ ਗੱਲ ਕੀਤੀ ਜਾਂਦੀ ਹੈ, ਖਡੂਰ ਸਾਹਿਬ ਤੋਂ ਜਿਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਬੈਠੇ ਹੀ ਉਹਨਾਂ ਨੂੰ ਜਿਤਾਇਆ ਗਿਆ। sarbjeet singh khalsa, ਹਾਲਾਂਕਿ sarbjeet singh khalsa ਪਹਿਲੀ ਵਾਰ ਇਲੈਕਸ਼ਨ ਨਹੀਂ ਸੀ ਲੜੇ ਇਸ ਵਾਰ, ਇਸ ਤੋਂ ਪਹਿਲਾਂ ਵੀ ਕਈ ਵਾਰ ਉਹ ਇਲੈਕਸ਼ਨ ਲੜ ਚੁੱਕੇ ਨੇ, ਪਰ ਇਸ ਵਾਰ ਜਿਸ ਤਰ੍ਹਾਂ ਦਾ ਮੈਂਡੇਟ ਲੋਕਾਂ ਦੇ ਵੱਲੋਂ ਦਿੱਤਾ ਗਿਆ, ਹਾਲਾਂਕਿ ਪੰਜਾਬ ਦੇ ਵਿੱਚ ਇਸ ਵੇਲੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਵੀ ਨਵੀਂ ਪਾਰਟੀ ਦੇ ਵਜੋਂ ਸਾਹਮਣੇ ਆਈ। ਜਦੋਂ ਵੀ ਕੋਈ ਨਵੀਂ ਪਾਰਟੀ ਪੰਜਾਬ ਦੇ ਵਿੱਚ ਸਾਹਮਣੇ ਆਉਂਦੀ ਹੈ, ਲੋਕਾਂ ਨੂੰ ਆਸ ਦੀ ਕਿਰਨ ਦਿਖਾਈ ਦਿੰਦੀ ਹੈ, ਤਾਂ ਉਹ ਬਹੁਤ ਮੌਕਾ ਦਿੰਦੇ ਨੇ। ਪੰਜਾਬ ਦੇ ਲੋਕ ਐਕਸਪੈਰੀਮੈਂਟ ਕਰਨ ਦੇ ਵਿੱਚ ਮਾਹਿਰ ਵੀ ਮੰਨੇ ਜਾਂਦੇ ਨੇ। ਜੇਕਰ 2014 ਦੀ ਤੁਸੀਂ ਗੱਲ ਕਰੋ ਤਾਂ ਪੰਜਾਬ ਦੇ ਵਿੱਚੋਂ ਹੀ 4 MP ਜਿੱਤੇ ਸੀ ਆਮ ਆਦਮੀ ਪਾਰਟੀ ਦੇ। ਹਾਲਾਂਕਿ 2017 ਦੇ ਵਿੱਚ 20 ਵਿਧਾਇਕਾਂ ਤੱਕ ਸਿਮਟੀ। ਦੁਬਾਰਾ ਤੋਂ 2022 ਦੀ ਗੱਲ ਤੁਸੀਂ ਕਰਦੇ ਹੋ ਜਦੋਂ, ਤਾਂ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ amritpal singh ਨੂੰ ਮਿਲੀ ਖਡੂਰ ਸਾਹਿਬ ਤੋਂ। amritpal singh ਨੂੰ ਖਡੂਰ ਸਾਹਿਬ ਤੋਂ ਵੱਡੀ ਜਿੱਤ ਮਿਲੀ, 4 ਲੱਖ ਵੋਟਾਂ ਜਿਹੜੀਆਂ ਨੇ amritpal singh ਲੈ ਕੇ ਗਈ ਸੀ, 4,04,430 ਵੋਟਾਂ।
ਬਹੁਤ ਵੱਡਾ ਅੰਕੜਾ ਇਹ ਹੁੰਦਾ ਹੈ ਜਦੋਂ ਤੁਸੀਂ ਗੱਲ ਕਰਦੇ ਹੋ 4,04,430 ਵੋਟਾਂ ਤੇ ਫਰਕ ਕਿੰਨਾ ਸੀ? 1,97,120 ਵੋਟਾਂ ਦਾ ਇਹ ਫਰਕ ਸੀ ਇਸ ਵੇਲੇ ਜਿਹੜੇ ਉਹਨਾਂ ਦੇ ਨਾਲ ਕੁਲਬੀਰ ਸਿੰਘ ਜ਼ੀਰਾ ਸੀਗੇ। 9 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ 7 ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਤਾਂ 9 ਵਿਧਾਨ ਸਭਾ ਹਲਕੇ ਹੁੰਦੇ ਨੇ ਇੱਕ ਲੋਕ ਸਭਾ ਦੇ ਵਿੱਚ, 7 ਤੇ ਜਿੱਤ ਜਾਣਾ ਭਾਵ ਕਿ ਜਦੋਂ ਤੁਸੀਂ ਕਨਵਰਟ ਕਰਕੇ ਦੇਖਦੇ ਹੋ ਉਸ ਨੂੰ ਲੋਕ ਸਭਾ ਨੂੰ ਵਿਧਾਨ ਸਭਾ ਦੇ ਨਤੀਜਿਆਂ ਦੇ ਵਿੱਚ, ਤਾਂ 7 ਐਮਐਲਏ ਕਹੇ ਜਾ ਸਕਦੇ ਨੇ, 7 ਵਿਧਾਨ ਸਭਾ ਹਲਕੇ ਕਹੇ ਜਾ ਸਕਦੇ ਨੇ। 4,04,430 ਵੋਟਾਂ। ਹਾਲਾਂਕਿ ਕੀ ਇਹ ਲੋਕ ਅੱਜ ਵੀ amritpal singh ਦੇ ਨਾਲ ਨੇ? amritpal singh ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਹਲਕੇ ਦੇ ਲੋਕਾਂ ਦਾ ਉਹ ਕੋਈ ਕੰਮ ਵੀ ਨਹੀਂ ਕਰਵਾ ਸਕੇ, ਲੋਕ ਸਭਾ ਦੇ ਵਿੱਚ ਆਵਾਜ਼ ਵੀ ਉਹਨਾਂ ਦੀ ਬੁਲੰਦ ਨਹੀਂ ਕਰ ਸਕੇ ਕਿਉਂਕਿ amritpal singh ਤਾਂ ਜੇਲ੍ਹ ਦੇ ਵਿੱਚ ਨੇ, NSA ਉਹਨਾਂ ਤੇ ਲੱਗਿਆ ਹੋਇਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਪਰ ਜਿਹੜੀ ਨਵੀਂ ਪਾਰਟੀ ਬਣੇਗੀ, ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ ਖੇਤਰੀ ਪਾਰਟੀ ਦੀ, ਕਿਸ ਤਰ੍ਹਾਂ ਦੀ ਰੂਪਰੇਖਾ ਹੋਏਗੀ, ਕਿਹੜੇ ਮੁੱਦਿਆਂ ਤੇ ਬਣੇਗੀ? ਕਿਉਂਕਿ ਜਦੋਂ ਪੰਥਕ ਗੱਲ ਆਉਂਦੀ ਹੈ ਤਾਂ ਇਹ ਵੀ ਇਲਜ਼ਾਮ ਲੱਗਦੇ ਨੇ ਕਿ ਅਕਾਲੀ ਦਲ ਤਾਂ ਪੰਥਕ ਮੁੱਦਿਆਂ ਨੂੰ ਵਿਸਾਰ ਚੁੱਕਿਆ ਹੈ। ਇਸੇ ਕਰਕੇ ਜੋ ਪਿਛਲੇ ਦਿਨਾਂ ਦੇ ਵਿੱਚ ਘਟਨਾਕ੍ਰਮ ਹੋਇਆ, ਤਾਂ ਕੀ ਸਬਸਟੀਟਿਊਟ ਜਿਹੜਾ ਇਹ ਹੋਏਗਾ? ਫਰੀਦਕੋਟ ਦੀ ਜਦੋਂ ਅਸੀਂ ਗੱਲ ਕਰਦੇ ਹਾਂ, sarbjeet singh khalsa Faridkot ਤੋਂ ਇਹ ਵੀ ਆਜ਼ਾਦ ਜਿੱਤੇ। ਕਿਸੇ ਨੇ ਨਹੀਂ ਸੀ ਸੋਚਿਆ ਕਿ ਫਰੀਦਕੋਟ ਤੋਂ sarbjeet singh khalsa ਆਜ਼ਾਦ ਤੌਰ ਤੇ ਜਿੱਤਣਗੇ। ਵੋਟ ਜਦੋਂ ਤੁਸੀਂ ਦੇਖਦੇ ਹੋ ਤਾਂ 2,98,062 ਵੋਟਾਂ, ਤਾਂ ਕਰੀਬ 3 ਲੱਖ ਵੋਟਾਂ sarbjeet singh khalsa ਨੂੰ ਮਿਲੀਆਂ। sarbjeet singh khalsa punjab ਦੀ ਰਾਜਨੀਤੀ ਦੇ ਵਿੱਚ ਚਮਕੇ ਤੇ ਹੁਣ ਵੋਟਾਂ ਦਾ ਜਿੱਤ 70,000 ਦੇ ਨਾਲ sarbjeet singh khalsa ਜਿੱਤੇ। ਜੇਕਰ ਤੁਸੀਂ ਇਹਨਾਂ ਨੂੰ ਕਨਵਰਟ ਕਰਕੇ ਦੇਖਦੇ ਹੋ ਵਿਧਾਨ ਸਭਾ ਹਲਕਿਆਂ ਦੇ ਵਿੱਚ ਕਿ 9 ਤੋਂ ਕਿੰਨੇ ਹਲਕੇ ਇਹ ਜਿੱਤੇ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਰ ਜਿਸ ਢੰਗ ਦੇ ਨਾਲ ਜਿੱਤ ਹੋਈ ਹੈ sarbjeet singh khalsa ਦੀ, amritpal singh ਦੀ, 9 ਚੋਂ 7 ਵਿਧਾਨ ਸਭਾ ਹਲਕੇ amritpal singh ਨੇ ਜਿੱਤੇ, ਤਾਂ ਕੀ ਗੁੰਜਾਇਸ਼ ਹੈ punjab ਦੇ ਵਿੱਚ ਇੱਕ ਨਵੀਂ ਪਾਰਟੀ ਦੀ, ਨਵੀਂ ਖੇਤਰੀ ਪਾਰਟੀ ਦੀ, ਨਵੀਂ ਰੀਜਨਲ ਪਾਰਟੀ ਦੀ? ਕਿਉਂਕਿ ਬਹੁਤ ਵਾਰ ਇਹ ਮੰਗ ਉੱਠਦੀ ਰਹੀ ਹੈ punjab ਦੇ ਵਿੱਚ ਕਿ ਉਹ ਪਾਰਟੀ ਜਿਹੜੀ punjab ਤੋਂ ਹੀ ਚੱਲੇ। ਹਾਲਾਂਕਿ ਅਕਾਲੀ ਦਲ ਵੀ ਉਹੀ ਪਾਰਟੀ ਹੈ ਜਿਹੜੀ punjab ਤੋਂ ਚੱਲਦੀ ਹੈ, ਪਰ ਜਦੋਂ ਅਕਾਲੀ ਦਲ ਦਾ ਇਸ ਵੇਲੇ ਜ਼ਿਕਰ ਹੁੰਦਾ ਏ ਤਾਂ ਅਕਾਲੀ ਦਲ ਦਾ ਜ਼ਿਕਰ ਫਿਰ ਇਸ ਗੱਲ ਨਾਲ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਅਕਾਲੀ ਦਲ ਇਸ ਵੇਲੇ ਜੋ ਹੈ ਉਹ ਆਪਣੇ ਆਪ ਦੇ ਵਿੱਚ ਹੀ ਉਲਝਿਆ ਹੋਇਆ ਹੈ। ਅਰਸ਼ਦੀਪ ਕਲੇਰ ਇਸ ਵੇਲੇ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ। ਐਡਵੋਕੇਟ ਅਰਸ਼ਦੀਪ ਕਲੇਰ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਕਲੇਰ ਸਾਹਿਬ, ਅਕਾਲੀ ਦਲ ਤਾਂ ਕਾਨਫਰੰਸ ਨਹੀਂ ਕਰ ਰਿਹਾ ਮਾਘੀ ਮੇਲੇ ਦੇ ਉੱਤੇ ਇਸ ਵਾਰ, ਪਰ ਇੱਕ ਨਵੀਂ ਕਾਨਫਰੰਸ ਹੋ ਰਹੀ ਹੈ, ਨਵੀਂ ਖੇਤਰੀ ਪਾਰਟੀ ਦਾ ਆਗਾਜ਼ ਹੋ ਰਿਹਾ ਹੈ ਤੇ amritpal singh ਦੇ ਪਿਤਾ ਉਸ ਦਾ ਐਲਾਨ ਕਰ ਰਹੇ ਨੇ। ਜਦੋਂ ਅਸੀਂ ਲੋਕ ਸਭਾ ਚੋਣਾਂ ਦੇ ਨਤੀਜੇ ਦੇਖਦੇ ਹਾਂ ਤਾਂ ਇੱਕ ਵੱਡਾ ਮੈਂਡੇਟ ਲੋਕਾਂ ਦੇ ਵੱਲੋਂ ਦਿੱਤਾ ਗਿਆ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅਕਾਲੀ ਦਲ ਤਾਂ ਇਸ ਵੇਲੇ ਤਾਣੀ ਬਾਣੀ ਕਾਫੀ ਉਲਝੀ ਹੋਈ ਆ, ਅਕਾਲੀ ਦਲ ਦੇ ਆਪਣੇ ਆਗੂ ਆਪਸ ਦੇ ਵਿੱਚ ਭਿੜ ਰਹੇ ਨੇ ਕਿ ਜੋ ਇਹ ਨਵੀਂ ਪਾਰਟੀ ਬਣ ਰਹੀ ਹੈ ਇਹ ਵੀ ਕਹਿ ਰਹੇ ਕਿ ਅਸੀਂ ਪੰਥਕ ਮੁੱਦਿਆਂ ਨੂੰ ਉਭਾਰਾਂਗੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਰਣਵੀਰ ਜੀ, ਭਾਰਤ ਹੈ ਜਿਹੜਾ, ਇਹਦਾ ਇੱਕ ਸੰਵਿਧਾਨ ਹੈ ਤੇ ਸਾਰਾ ਕੁਝ ਉਰੇ ਸੰਵਿਧਾਨ ਦੇ ਤਹਿਤ ਚੱਲਦਾ ਤੇ ਆਜ਼ਾਦੀ ਹੈ ਸਾਰਿਆਂ ਨੂੰ, ਕੋਈ ਵੀ ਇਕੱਠੇ ਹੋਣ ਲੋਕ, ਉਹ ਆਪਣੀ ਪਾਰਟੀ ਬਣਾਉਣ, ਲੋਕਾਂ ਕੋਲੇ ਜਾਣ, ਵੋਟਾਂ ਲੈਣ। ਇਹ ਪਰ ਇੱਕ ਪੱਖ ਹੈ ਗੱਲਾਂ ਦਾ।
ਜੀ।
ਦੂਸਰਾ ਪੱਖ ਇਹ ਵੀ ਹੈ ਕਿ ਜੋ ਲੋਕ ਅੱਜ ਪਾਰਟੀ ਦਾ ਗਠਨ ਕਰ ਰਹੇ ਨੇ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਕਰ ਰਹੇ ਨੇ, ਪੰਜਾਬ ਇੱਕ ਬਾਰਡਰ ਸਟੇਟ ਹੈ। ਪੰਜਾਬ ਦੇ ਲਈ ਜੇ ਕੋਈ ਸਭ ਤੋਂ ਵੱਡੀ ਪ੍ਰਾਥਮਿਕਤਾ ਉਰੇ ਲੋਕਾਂ ਦੀ, ਉਹ ਹੈ ਕਿ ਉਰੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦੀ ਬਹਾਲੀ ਹੋਵੇ, ਉਰੇ ਤਰੱਕੀ ਹੋਵੇ, ਉਰੇ ਡਿਵੈਲਪਮੈਂਟ ਹੋਵੇ।
ਜੀ
ਔਰ ਸ਼੍ਰੋਮਣੀ ਅਕਾਲੀ ਦਲ ਦਾ ਜਿੰਨਾ ਵੀ ਰਾਜ ਉਰੇ ਪੰਜਾਬ ਦੇ ਵਿੱਚ ਰਿਹਾ, ਔਰ ਖਾਸ ਕਰਕੇ ਜੇ ਮੈਂ 2007 ਤੋਂ 17 ਦੀ ਗੱਲ ਕਰਾਂ ਤਾਂ ਉਦੋਂ ਹਰ ਪੱਖੋਂ ਪੰਜਾਬ ਨੇ ਵਿਕਾਸ ਕੀਤਾ ਔਰ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਬੁਨਿਆਦੀ ਫਲਸਫਾ ਰਿਹਾ, ਉਹਨੂੰ ਨਾਲ ਲੈ ਕੇ ਚੱਲੇ।
ਜੀ।
ਔਰ ਜੇ ਤੁਸੀਂ ਗੱਲ ਜਿਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਪਹਿਲੂ ਨੂੰ ਅੱਜ ਤੁਸੀਂ ਡਿਸਕਸ ਕਰ ਰਹੇ ਹੋ ਕਿ ਜੀ ਭਾਈ ਅੰਮ੍ਰਿਤਪਾਲ ਨੂੰ ਉਦੋਂ 4 ਲੱਖ ਵੋਟਾਂ ਪਈਆਂ ਜਾਂ ਜਿਹੜੇ ਖਾਲਸਾ ਜੀ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਪਈਆਂ, ਇੰਡੀਵਿਜੂਅਲ ਦਾ ਜਿੱਤਣਾ ਉਹ ਇੱਕ ਸੈਂਟੀਮੈਂਟ ਸੀਗਾ, ਕਿਉਂਕਿ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ, NSA ਲਾਈ ਹੈ। ਸੋ ਲੋਕਾਂ ਨੇ ਇੱਕ ਸੈਂਟੀਮੈਂਟ 'ਚ ਵੋਟ ਪਾਈ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਉਣਾ।
ਜੀ।
ਔਰ ਡਿਬਰੂਗੜ੍ਹ ਦੀ ਜਿਹੜੀ ਉਹਨਾਂ ਨੂੰ ਜਿਹੜਾ ਉੱਥੇ ਬੰਦ ਕੀਤਾ, ਇਹਦਾ ਸ਼੍ਰੋਮਣੀ ਅਕਾਲੀ ਦਲ ਨੇ ਵੀ ਵਿਰੋਧ ਕੀਤਾ ਕਿ ਕੋਈ ਐਸਾ ਕੰਮ ਅੰਮ੍ਰਿਤਪਾਲ ਦਾ ਸਾਹਮਣੇ ਨਹੀਂ ਆਇਆ ਜਿਸ ਕਰਕੇ ਉਹਦੇ ਤੇ NSA ਲਾ ਕੇ ਉਹਨੂੰ ਡਿਬਰੂਗੜ੍ਹ ਭੇਜਿਆ ਜਾਵੇ। ਹਾਂ, ਜਿਹੜੀ ਬਣਦੀ ਧਾਰਾਵਾਂ ਤਹਿਤ ਕਾਰਵਾਈ ਉਹ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਉਹਦਾ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਲੈ ਕੇ ਜਾਣ ਦਾ ਵੀ ਵਿਰੋਧ ਕੀਤਾ।
ਚਲੋ ਫਿਰ ਸਿਆਸਤ ਤੇ ਆਉਂਦੇ ਆ ਇਸ ਵੇਲੇ। ਕਲੇਰ ਸਾਹਿਬ, ਪੰਜਾਬ ਦੇ ਵਿੱਚ ਐਕਸਪੈਰੀਮੈਂਟ ਹੁੰਦੇ ਰਹੇ, ਪੰਜਾਬ ਦੇ ਵਿੱਚ PPP ਵੀ ਆਈ, ਪੰਜਾਬ ਦੇ ਵਿੱਚ ਨਵੀਂ ਪਾਰਟੀ ਵਜੋਂ ਆਮ ਆਦਮੀ ਪਾਰਟੀ ਵੀ ਆਈ, 4 MP punjab ਨੇ 2014 ਦੇ ਵਿੱਚ ਜਿੱਤੇ। ਮਤਲਬ ਪੰਜਾਬ ਐਕਸਪੈਰੀਮੈਂਟ ਬਹੁਤ ਕਰਦਾ। ਪੰਜਾਬ ਨੇ ਇਸ ਵਾਰ 2 MP ਆਜ਼ਾਦ ਤੌਰ ਤੇ ਵੀ ਜਿਤਾਏ। ਤਾਂ ਪੰਜਾਬ ਜਿਹੜਾ ਉਹ ਬਦਲਦਾ ਰਹਿੰਦਾ ਹੈ, ਕਿਸੇ ਇਹ ਇੱਕ ਨਹੀਂ ਕਿਹਾ ਜਾ ਸਕਦਾ ਕਿ ਠੀਕ ਹੈ ਅਕਾਲੀ ਦਲ ਨੇ ਪਹਿਲਾਂ ਵੀ ਰਾਜ ਕੀਤਾ, ਅਕਾਲੀ ਦਲ ਨੇ 10 ਸਾਲ ਵੀ ਰਾਜ ਕੀਤਾ, ਪਰ ਹੁਣ ਜਿਹੜੀ ਸਥਿਤੀ ਹੈ ਅਕਾਲੀ ਦਲ ਦੀ, ਤੁਸੀਂ ਖੁਦ ਇਸ ਗੱਲ ਨੂੰ ਸਵੀਕਾਰ ਕਰੋਗੇ ਕਿ ਤਾਣੀ ਬਾਣੀ ਤਾਂ ਉਲਝੀ ਹੋਈ ਹੈ। ਤੁਹਾਡੇ ਆਪਣੇ ਆਗੂ ਅੱਜ ਵੀ ਅਕਾਲ ਤਖਤ ਸਾਹਿਬ ਤੇ ਨੇ, ਅਸਤੀਫਿਆਂ ਦੀ ਗੱਲ ਹੋ ਰਹੀ ਹੈ, ਲੋਕਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਕਿਸ ਦਾ ਸਾਥ ਦੇਣ ਇਸ ਵੇਲੇ।
ਰਣਬੀਰ ਜੀ, ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਪੰਜਾਬ ਐਕਸਪੈਰੀਮੈਂਟ ਕਰਦਾ, ਐਕਸਪੈਰੀਮੈਂਟ ਕਰਕੇ ਦੇਖ ਲਿਆ।
ਜੀ।
ਅੰਮ੍ਰਿਤਪਾਲ ਨੂੰ 4 ਲੱਖ ਵੋਟ ਪਾਤੀ, ਸਰਬਜੀਤ ਖਾਲਸਾ ਨੂੰ ਵੋਟ ਪਾਤੀ। ਹੁਣ ਉਹਨਾਂ ਨੇ ਪੰਜਾਬ ਦਾ ਕੀਤਾ ਕੀ? ਸਰਬਜੀਤ ਖਾਲਸਾ ਸਾਹਿਬ ਨੇ ਪੰਜਾਬ ਦਾ ਕਿਹੜਾ ਮੁੱਦਾ ਚੱਕਿਆ?
ਜੀ।
ਔਰ ਜੇ ਤੁਸੀਂ ਸਿਆਸੀ ਧਿਰ ਦੇ ਤੌਰ ਤੇ ਵਿਚਰਨਾ ਚਾਹੁੰਦੇ ਹੋ ਤਾਂ ਮੈਂ ਪੁੱਛਦਾ ਕਿ ਹੁਣ ਪੰਜਾਬ ਦੇ ਵਿੱਚ 4 ਬਾਈ ਇਲੈਕਸ਼ਨਾਂ ਹੋਈਆਂ, ਸ਼੍ਰੋਮਣੀ ਅਕਾਲੀ ਦਲ ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਪ੍ਰਧਾਨ ਸਾਹਿਬ ਤੇ ਰੋਕ ਸੀ, ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਨਹੀਂ ਲੜਿਆ, ਤਾਂ ਉਦੋਂ ਇਹ ਇਲੈਕਸ਼ਨ ਦੇ ਵਿੱਚ ਕਿਉਂ ਨਹੀਂ ਆਏ?
ਜੀ।
ਅਗਰ ਇਹ ਪੰਥਕ ਧਿਰ ਦੀ ਗੱਲ ਕਰਦੇ ਨੇ ਤਾਂ ਉੱਥੇ ਸੁਖਰਾਜ ਦੀ ਸਪੋਰਟ ਤੇ ਖਾਲਸਾ ਕਿਉਂ ਨਹੀਂ ਗਏ? ਸੋ ਐਕਸਪੈਰੀਮੈਂਟ ਹੋ ਗਿਆ, ਐਕਸਪੈਰੀਮੈਂਟ ਲੋਕਾਂ ਨੇ ਦੇਖ ਲਿਆ।
ਜੀ
ਔਰ ਮੈਂ ਅੰਮ੍ਰਿਤਪਾਲ ਦੀ ਗੱਲ ਕਰਾਂ, ਅੰਮ੍ਰਿਤਪਾਲ ਨੇ ਪੰਜਾਬ ਦੇ ਵਿੱਚ ਆ ਕੇ ਕਿਹਾ ਜੀ ਮੈਂ ਲੋਕਾਂ ਦਾ ਨਸ਼ਾ ਛਡਾ ਰਿਹਾ, ਮੈਂ ਅੰਮ੍ਰਿਤ ਛਕਾ ਰਿਹਾ।
ਜੀ
ਉਹਨਾਂ ਦਾ ਆਪਦਾ ਭਰਾ ਨਸ਼ੇ ਦੇ ਕੇਸ ਦੇ ਵਿੱਚ ਫਸਿਆ। ਤੇ ਮੈਂ ਬਾਪੂ ਤਰਸੇਮ ਸਿੰਘ ਜੀ ਨੂੰ ਪੁੱਛਦਾ, ਨਹੀਂ ਟੋਕੋ ਨਾ ਰਣਬੀਰ ਜੀ, ਵਿੱਚ ਟੋਕੋ ਨਾ ਰਣਬੀਰ ਜੀ, ਵਿੱਚ ਟੋਕੋ ਨਾ, ਜਾਂ ਤਾਂ ਦੇਖੋ ਗੱਲ ਲੋ।
ਪਹਿਲਾਂ ਤਾਂ ਇੱਕ ਗੱਲ ਕਲੇਰ ਸਾਹਿਬ, ਇੱਕ ਗੱਲ ਸਪਸ਼ਟ ਕਰ ਦਿਓ, ਫਿਰ ਤੁਸੀਂ ਕੰਟੀਨਿਊ ਕਰ ਲਿਓ। ਇੱਕ ਗੱਲ ਨਹੀਂ, ਤੁਸੀਂ ਕੰਟੀਨਿਊ ਕਰਿਓ, ਮੈਂ ਤਾਂ ਤੁਹਾਡਾ ਸਟੈਂਡ ਹੀ ਜਾਣਨਾ ਚਾਹੁੰਦਾ।
ਹਾਂ
ਇੱਕ ਵੇਲੇ ਤੁਸੀਂ ਕਹਿੰਦੇ ਹੋ ਕਿ amritpal singh ਦੇ ਨਾਲ ਖੜਾ ਅਕਾਲੀ ਦਲ, ਇੱਕ ਵੇਲੇ ਤੁਸੀਂ ਉਹਨਾਂ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਕੰਡੈਮ ਵੀ ਕਰ ਰਹੇ ਹੋ, ਫਿਰ ਵਿਚਾਰਧਾਰਾ, ਹਾਲਾਂਕਿ ਵਿਰਸਾ ਸਿੰਘ ਵਲਟੋਹਾ ਵੀ ਲੜੇ ਖਡੂਰ ਸਾਹਿਬ ਤੋਂ, ਉਹਨਾਂ ਨੇ ਵੀ ਡਟ ਕੇ ਵਿਰੋਧ ਕੀਤਾ, ਸੁਖਬੀਰ ਬਾਦਲ ਵੀ ਉੱਥੇ ਜਾਂਦੇ ਰਹੇ।
ਰਣਧੀਰ ਜੀ, ਪਤਾ ਗੱਲ ਦੇਖੋ, ਮੈਂ ਗੱਲ ਕਹਿਣਾ, ਜਾਂ ਤਾਂ ਤੁਸੀਂ ਨਾ ਸਵਾਲ ਕਰਕੇ News18 ਨਾ ਤੁਸੀਂ ਜਵਾਬ ਲਿਆ ਕਰੋ, ਤੁਸੀਂ ਆਪਣਾ ਪੱਖ ਪਹਿਲਾਂ ਰੱਖਣ ਲੱਗ ਜਾਂਦੇ।
ਜੀ, ਜਵਾਬ ਲੈਣ ਲਈ ਤਿਆਰ ਹੈ ਕਲੇਰ ਸਾਹਿਬ, ਇਹਨੂੰ ਵੀ ਐਡ ਆਨ ਕਰ ਲਿਓ ਬਸ।
ਹਾਂ, ਐਡ ਆਨ ਕਰਦਾ।
ਜੀ ਜੀ
ਅਕਾਲੀ ਦਲ NSA ਦਾ ਵਿਰੋਧ ਕਰਦਾ ਹੈ। ਅਕਾਲੀ ਦਲ ਜਿਹੜਾ ਨੌਜਵਾਨਾਂ ਤੇ ਝੂਠਾ NSA ਲਾਇਆ ਉਹਦਾ ਵਿਰੋਧ ਕਰਦਾ। ਅਕਾਲੀ ਦਲ ਅੰਮ੍ਰਿਤਪਾਲ ਦੀ ਨੀਤੀਆਂ ਨਾਲ ਸਹਿਮਤ ਨਹੀਂ।
ਜੀ
ਅਕਾਲੀ ਦਲ ਗੁਰੂ ਸਾਹਿਬ ਦੇ ਸਰੂਪ ਨੂੰ ਥਾਣੇ 'ਚ ਲਿਜਾਣ ਲਈ ਸਹਿਮਤ ਨਹੀਂ। ਅਕਾਲੀ ਦਲ ਜਿਹੜਾ ਹਰਪ੍ਰੀਤ